ਜ਼ਿਕਰ ਕੀਤਾ Baba Sham Singh Ji ਦਾ। 123 ਸਾਲ, ਮੈਂ ਥੋੜ੍ਹਾ ਜਿਹਾ ਆ ਗਿਆ ਵੀ ਕਿ ਸਾਧ ਪੁਰਖ ਨਹੀਂ ਕੋਈ। 123 ਸਾਲ Baba Sham Singh Ji ਉਮਰ ਭੋਗ ਕੇ ਗਏ ਆ। ਮੈਂ ਬੇਨਤੀ ਕਰਾਂਗਾ, ਉਹਨਾਂ ਦੇ ਇੱਕ ਗ੍ਰੰਥ ਹੈ ਗੁਰੂ ਪਦ ਪ੍ਰਕਾਸ਼, ਇਸ ਕਰਕੇ ਉਹ ਛਪਿਆ ਨਹੀਂ ਜੀ, ਉਹਨਾਂ ਦਾ ਇਹ ਹੱਥ ਲਿਖਤ ਹੈ ਜੀ, ਪਰ ਉਹਨਾਂ ਦਾ ਜੀਵਨ ਛਪਿਆ ਮਿਲਦਾ, ਪਟਿਆਲਾ ਯੂਨੀਵਰਸਿਟੀ ਨੇ ਛਾਪਿਆ। ਹੁਣ ਤੁਸੀਂ ਦੇਖੋ ਉਹਨਾਂ ਦੇ ਦਿਨਚਰਿਆ ਪਤਾ ਕੀ ਸੀ ਜੀ? ਕੋਈ ਆਪਾਂ ਕਹਿੰਦੇ ਕੋਈ ਸਾਧੂ ਨਹੀਂ। 123 ਸਾਲਾਂ 'ਚ ਭਾਈ ਸਾਹਿਬ ਬੈਠੇ ਤਾਰ ਬਲਬੀਰ ਸਿੰਘ, ਆਸਾ ਕੀ ਵਾਰ ਤੋਂ ਪਹਿਲਾਂ ਕੀਰਤਨ 1 ਘੰਟਾ ਜਿਹੜਾ ਹੁੰਦਾ ਉਹਨੂੰ ਦੁਪਹਿਰੇ ਦੀ ਚੌਂਕੀ ਕਹਿੰਦੇ ਆ। ਆਸਾ ਦੀ ਵਾਰ ਤੋਂ ਬਿਨਾਂ ਉਹ 70 ਸਾਲ Baba Sham Singh Ji ਨੇ ਕਿਹਾ ਜਾਂਦਾ ਬਿਨਾਂ ਨਾਗਾ ਅੰਮ੍ਰਿਤ ਵੇਲੇ ਕੀਤਾ ਹੈ। ਆਪਾਂ ਕਹਿੰਦੇ ਸਿੱਖਾਂ 'ਚ ਕਮਾਈਆਂ ਵਾਲੇ ਕੋਈ ਨਹੀਂ। ਧਿਆਨ ਨਾਲ ਸੁਣੀ ਜਾਇਓ, ਥੋੜ੍ਹੀ ਬੇਨਤੀ। ਇੱਕ 70 ਸਾਲ ਥੋੜ੍ਹੇ ਨਹੀਂ ਹੁੰਦੇ ਬਿਨਾਂ ਨਾਗਾ। ਉਹਨਾਂ ਦਾ ਨੇਮ ਕੀ ਸੀ ਜੀ? ਰਾਤ ਨੂੰ 1 ਵਜੇ ਉੱਠ ਕੇ ਪਹਿਲਾਂ ਖੂਹ ਤੇ ਇਸ਼ਨਾਨ ਕਰਨਾ, ਉਦੋਂ ਟੂਟੀਆਂ ਨਹੀਂ ਸਨ ਇਸ ਤਰ੍ਹਾਂ। ਖੂਹ ਤੇ ਇਸ਼ਨਾਨ ਕਰਕੇ ਉਹਨਾਂ ਨੇ ਸਣ ਕੇਸੀ ਟੁੱਬਾ ਮਾਰਨਾ ਸਰੋਵਰ ਵਿੱਚ, ਬਸਤਰ ਬਦਲ ਕੇ ਸਤਿਗੁਰਾਂ ਦੇ ਕਿਵਾੜ ਖੁੱਲਣ ਤੋਂ ਪਹਿਲਾਂ ਜਿੱਥੇ ਲਾਚੀ ਬੇਰ ਏ ਇੱਥੇ ਸਰੰਦਾ ਲੈ ਕੇ ਬੈਠ ਜਾਂਦੇ ਸਨ, ਸੰਗਤ ਨਾਲ ਪਹਿਲਾ ਕੀਰਤਨ ਇੱਥੇ ਕਰਦੇ ਸਨ। ਉਦੋਂ ਬਾਅਦ ਕਿਵਾੜ ਖੁੱਲਣਾ ਤੇ ਅੰਦਰ ਜਾਣਾ। ਜਿਹੜਾ ਉਹ ਲਾਚੀ ਬੇਰ ਕੋਲ ਬੈਠ ਕੇ ਰੋਜ਼ਾਨਾ 70 ਸਾਲ ਜਿਹੜਾ ਸ਼ਬਦ ਉਹਨਾਂ ਪੜ੍ਹਿਆ, ਇੱਕੋ ਹੀ ਸ਼ਬਦ ਪੜ੍ਹਦੇ ਸਨ ਰੋਜ਼, ਉਂਝ ਵੀ ਕੀਰਤਨ ਕਰਦੇ, ਉਹ ਸ਼ਬਦ ਸੀ ਦਰ ਮਾਧੇ ਠਾਢੇ ਦਰਬਾਰ ਤੁਧ ਬਿਨ ਸੁਰਤ ਕਰੈ ਕੋ ਮੇਰੀ ਦਰਸ਼ਨ ਦੀਜੈ ਖੋਲ ਕਿਵਾੜ। ਫਿਰ ਕਿਵਾੜ ਖੁੱਲਣਾ, ਅੰਦਰ ਚਲੇ ਜਾਣਾ। 1 ਘੰਟਾ ਉਹਨਾਂ ਨੇ ਗੁਰੂ ਦੀ ਸਿਫਤ ਵਿੱਚ ਕੀਰਤਨ ਕੀਤਾ, ਜਿਹਨੂੰ 70 ਸਾਲ ਬਾਅਦ ਫਿਰ ਕਮੇਟੀ ਨੇ ਇਹ ਦੁਪਹਿਰੇ ਦੇ ਕੀਰਤਨ ਦੇ ਰੂਪ ਵਿੱਚ, ਸੱਚ ਇਹ ਵੇ ਕਿ ਇਹਨੂੰ ਰਾਗੀ ਸਿੰਘ ਅੱਜ 1 ਘੰਟਾ ਪਹਿਲਾਂ ਕੀਰਤਨ ਕਰਦੇ ਆ। ਹੁਕਮਨਾਮਾ ਸੁਣਨਾ, ਡੇਰੇ ਆ ਜਾਣਾ, ਲੰਗਰ ਤਿਆਰ ਕਰਨਾ, ਸੰਗਤ ਨੂੰ ਛਕਾਣਾ, ਸਰੰਦਾ ਪਕੜਨਾ, ਫਿਰ ਚਲੇ ਜਾਣਾ ਪਰਿਕਰਮਾ 'ਚ। ਗੁਰਮੁਖੋ, ਸਾਰਾ ਦਿਨ ਗੁਰੂ ਤੋਂ ਬਿਨਾਂ ਦੂਜੀ ਗੱਲ ਕੋਈ ਨਹੀਂ। ਜਿੱਥੇ ਬਹਿਣਾ ਵਾਹਿਗੁਰੂ ਬੋਲੋ, ਵਾਹਿਗੁਰੂ ਬੋਲੋ। ਤੇ ਸਾਰਾ ਦਿਨ ਝੋਲੀ ਪਾਈ ਰੱਖਣੀ। ਝੋਲੀ 'ਚ ਰੰਬਾ ਹੁੰਦਾ ਸੀ ਜੀ, ਖੁਰਪਾ, ਕਬੂਤਰਾਂ ਦੀਆਂ ਵਿੱਠਾਂ ਚੁਣ ਚੁਣ ਕੇ ਨਾ ਰਗੜ ਰਗੜ ਕੇ ਪਾਈ ਜਾਣੀਆਂ। ਇੱਥੋਂ ਤੱਕ ਉਸ ਵਕਤ ਪਰਿਕਰਮਾ ਵਿੱਚ ਡੰਗਰ ਆ ਜਾਂਦੇ ਸਨ। ਇਸ ਤਰ੍ਹਾਂ ਨਹੀਂ ਸੀ ਜੀ ਪਰਿਕਰਮਾ, ਇਹ ਗਾਵਾਂ ਵਿੱਚ ਆ ਜਾਂਦੀਆਂ। ਮੈਂ ਪੁਰਾਣੀ ਗੱਲ ਕਰ ਰਿਹਾ ਬੜੀ। ਉੱਥੇ ਸੇਵਾ ਵਿੱਚ ਆਮ ਤੌਰ ਤੇ ਕਈ ਵਾਰੀ ਇੱਕ ਹੋਰ ਗੱਲ ਸੁਣਿਓ, ਜਿਹੜੀ ਅੱਜ ਪਰਿਕਰਮਾ ਦੀ ਇਸ਼ਨਾਨ ਦੀ ਸੇਵਾ ਸੰਗਤ ਕਰਦੀ ਏ, ਇਹ ਪਹਿਲਾਂ ਸੰਗਤ ਨਹੀਂ ਸੀ ਕਰਦੀ ਹੁੰਦੀ।
ਇਹ ਸੇਵਾ ਹੁੰਦੀ ਸੀ, ਪਰ ਮੈਂ ਉਸ ਕਮਿਊਨਿਟੀ ਬਾਰੇ ਲਫ਼ਜ਼ ਨਹੀਂ ਵਰਤਣਾ। ਵਾਹਿਗੁਰੂ ਜੀ, ਸਿਰਫ ਇੱਕ ਸਮਾਜ ਦਾ ਹਿੱਸਾ ਸੀ ਜਿਹਨੂੰ ਕਿਹਾ ਜਾਂਦਾ ਸੀ ਸਿਰਫ ਤੁਸੀਂ ਕਰਨੀ ਹੈ। ਬਾਬਾ ਸ਼ਾਮ ਸਿੰਘ ਨੇ ਕਿਹਾ, ਕਿਉਂਕਿ ਉਦੋਂ ਜਾਤ ਪਾਤ ਫਿਰ ਜ਼ੋਰਾਂ ਤੇ ਹੋ ਗਈ ਸੀ, ਉਹਨਾਂ ਕਿਹਾ, ਉਹ ਸਿੱਖੋ, ਗੁਰੂ ਰਾਮਦਾਸ ਜੀ ਦੇ ਪਰਕਰਮਾ ਦੀ ਸੇਵਾ ਵਿੱਚ ਵੀ ਵਿਤਕਰਾ ਕਰਦੇ ਹੋ ਤੇ ਸੁੱਖ ਕਿੱਥੇ ਮਿਲਣਾ? ਫਿਰ ਇਹ ਸੇਵਾ ਸ਼ੁਰੂ ਹੋਈ। ਅਗਲੀ ਬੇਨਤੀ ਜੀ, ਉਹਨਾਂ ਨੇ ਸਾਰਾ ਦਿਨ ਕੀਰਤਨ ਕਰਨਾ, ਇਹ ਸੇਵਾ ਕਰਨੀ। ਫਿਰ ਉਹਨਾਂ ਨੇ ਬਾਬਾ ਸਵਾਇਆ ਸਿੰਘ ਜੀ ਛਬੀਲ ਨਹੀਂ ਹੈਗੀ ਹਰਿਮੰਦਰ ਸਾਹਿਬ, ਜਿਹੜੇ ਜਾਂਦੇ ਉਹਨਾਂ ਨੂੰ ਪਤਾ, ਇੱਕ ਕੋਨੇ ਤੇ ਉੱਥੇ ਬੈਠ ਕੇ 1 ਘੰਟਾ ਬਾਟੇ ਮਾਂਜਣੇ। ਫਿਰ ਜੀ ਆ ਜਾਣਾ, ਦਾਲ ਦੀ ਬਾਲਟੀ ਬਣਾਣੀ, ਹੱਥਾਂ ਪ੍ਰਸ਼ਾਦੇ ਤਿਆਰ ਕਰਨੇ, ਟੋਕਰੀ ਸਿਰ ਤੇ ਰੱਖ, ਉਦੋਂ ਲੰਗਰ ਦਾ ਪ੍ਰਬੰਧ ਨਹੀਂ ਸੀ, ਪਰਕਰਮਾ 'ਚ ਹੋਕਾ ਦੇਣਾ, ਕੋਈ ਗੁਰੂ ਰਾਮਦਾਸ ਦੇ ਘਰ 'ਚ ਭੁੱਖਾ ਤੇ ਨਹੀਂ ਸੁੱਤਾ। ਆਪਾਂ ਕਹਿੰਦੇ ਸਿੱਖਾਂ 'ਚ ਕਮਾਈਆਂ ਵਾਲੇ ਕੋਈ ਨਹੀਂ, ਕਿਉਂਕਿ ਆਪਾਂ ਯਤਨ ਵੀ ਕੀਤਾ ਉਹਨਾਂ ਲੋਕਾਂ ਦੇ ਜੀਵਨ ਨੂੰ ਉਭਾਰਨ ਨੂੰ। ਮੈਂ ਇੱਕ ਐ ਸਾਧੂ ਦਾ ਹੋਰ ਜ਼ਿਕਰ ਕਰਾਂਗਾ, ਕਹਿਣਾ ਕੋਈ ਹੈ ਛਕਣ ਵਾਲਾ? ਜਦੋਂ ਆਉਣਾ, ਇੱਕ ਬਾਬਾ ਬਲਵੰਤ ਸਿੰਘ ਜੀ ਕਨਖਲ ਵਾਲੇ ਹੋਏ ਆ, ਉਹਨਾਂ ਨੇ ਦੱਸਿਆ ਹੈ, ਮੈਂ ਥੋੜਾ ਜਿਹਾ ਤਾਂ ਲੈ ਲਿਆ, ਮੇਰੇ ਮਨ 'ਚ ਸੀ ਜੀ, ਮੇਰਾ ਜੀਵਨ ਨਹੀਂ, ਕਿਸੇ ਦਾ ਜੀਵਨ ਨਹੀਂ ਹੋ ਸਕਦਾ, ਪਰ ਪਲੀਜ਼ ਕਦੀ ਇਹ ਨਾ ਕਹੋ ਗੁਰੂ ਨਾਨਕ ਸਾਹਿਬ ਦੇ ਘਰ 'ਚ ਕਮਾਈ ਵਾਲੇ ਨਹੀਂ ਹੁੰਦੇ। ਨਹੀਂ ਪਿਆਰਿਓ, ਸਮਰੱਥ ਸਤਿਗੁਰੂ ਹੈ। ਉਹ ਬਾਬਾ ਬਲਵੰਤ ਸਿੰਘ ਕਨਖਲ ਵਾਲੇ ਕਹਿੰਦੇ ਆ, ਉਹਨਾਂ ਸੁਣਾਇਆ ਜੀ ਜਿਹੜਾ ਜੀਵਨ ਲਿਖ ਰਿਹਾ, ਕਹਿੰਦਾ ਮੈਂ ਕੋਲ ਸੀ, ਕਹਿੰਦਾ ਜਦੋਂ ਦੁਪਹਿਰੇ ਰੋਟੀ ਪੱਕਣੀ ਲੰਗਰ, ਤੇ ਮੈਂ ਜਾ ਕੇ ਕਿਹਾ, ਬਾਬਾ ਜੀ ਮੰਗਤੇ ਬੜੇ ਆ ਗਏ ਬਾਹਰ, ਮੰਗਤੇ ਆਏ ਜੀ ਮੰਗਤੇ। ਕਹਿੰਦੇ ਮੈਨੂੰ ਰੋਕ ਕੇ ਕਹਿੰਦੇ, ਨਾ ਨਾ, ਮੰਗਤੇ ਨਹੀਂ ਕਹਿਣਾ, ਇਹ ਗੋਬਿੰਦ ਸੰਗਤ ਆ ਗਈ। ਵੇਖੋ ਸ਼ਬਦ ਕਿੱਡੇ ਕਮਾਲ ਦੇ। ਕਹਿੰਦੇ ਮੰਗਤੇ ਤਾਂ ਆਪਾਂ ਵਾਂ, ਆਪਾਂ ਵਾਂ, ਆਪਾਂ ਮੰਗਤੇ ਹਾਂ, ਇਹ ਗੋਬਿੰਦ ਸੰਗਤ ਹੈ, ਇਹ ਪਰਮਾਤਮਾ ਨੇ ਤਰੁੱਠ ਕੇ ਮੇਰੇ ਕੋਲ ਸੰਗਤ ਭੇਜ ਦਿੱਤੀ। ਸ਼ਾਮ ਸਿਆਂ ਤੈਨੂੰ ਜਾਣਾ ਨਾ ਪਏ, ਸੰਗਤ ਦੀ ਸੇਵਾ ਇੱਥੇ ਕਰ ਲੈ। ਇਹ ਮੰਗਤੇ ਨਹੀਂ, ਇਹ ਗੋਬਿੰਦ ਸੰਗਤ ਹੈ। ਅਖੀਰਲੇ ਦਿਨ ਤੱਕ ਉਹਨਾਂ ਨੇ ਕੀਰਤਨ ਕੀਤਾ। ਮੈਂ ਉਹਨਾਂ ਦੇ ਜੀਵਨ 'ਚ ਇੱਥੋਂ ਤੱਕ ਜਿਹੜੀ ਕਾਰ ਸੇਵਾ ਦੀ ਕੁੜਤੀ ਹੈ, ਯਾਦ ਰੱਖਿਓ, ਬਾਬਾ ਗੁਰਮੁਖ ਸਿੰਘ ਕਾਰ ਸੇਵਾ ਵਾਲੇ, ਉਹਨਾਂ ਨੂੰ ਸੇਵਾ ਵਾਸਤੇ ਬਾਬਾ ਬੀਰਮਦਾਸ ਤੋਂ ਬਾਅਦ ਜੇ ਕਿਸੇ ਤੋਰਿਆ, ਉਹ Baba Sham Singh Atta Mandi ਵਾਲਿਆਂ ਤੋਰਿਆ। ਉਹਨਾਂ ਦਾ ਜੀਵਨ ਦੇ ਵਿੱਚ ਤਾਂ ਬਹੁਤ ਸਾਰੀਆਂ ਘਟਨਾਵਾਂ ਨੇ, ਤਵੀਤ ਧਾਗੇ ਦੇ ਬਹੁਤ ਵਿਰੋਧੀ ਸਨ। ਮੈਂ ਆਪ ਨੂੰ ਬੇਨਤੀ ਕਰਾਂਗਾ, ਇੱਕ ਨਹੀਂ ਅਨੇਕਾਂ ਨੇ ਜਿਹੜੇ ਪਰਮਾਤਮਾ ਦਾ ਪਹਿਲਾ ਸਾਧੂ ਦਾ ਲੱਛਣ ਹੈ ਜੀ, ਉਹ ਵਾਹਿਗੁਰੂ ਤੋਂ ਬਿਨਾਂ ਦੂਜਾ ਮੰਤਰ ਕੋਈ ਨਹੀਂ ਜਪਦਾ। ਕਿਸੇ ਦੇਵੇ ਦਾ, ਕਿਸੇ ਦੇਵਤੇ ਦਾ, ਕਿਸੇ ਭੂਤ ਦਾ, ਕਿਸੇ ਪ੍ਰੇਤ ਦਾ ਉਹ ਧਿਆਨ ਮੂਰਤੀਆਂ ਦਾ ਨਹੀਂ ਟਿਕਾਂਦਾ, ਉਹ ਧਿਆਨ ਸਰਵ ਵਿਆਪਕ ਪਰਮਾਤਮਾ ਦਾ ਟਿਕਾਂਦਾ ਹੈ।